4-5 ਮਹੀਨੇ ਪਹਿਲਾਂ ਨਾ ਮੈਨੂੰ ਮੇਰੇ ਭੂਆ ਦੇ ਪੁੱਤ ਦਾ ਫੋਨ ਆਇਆ, ਕਹਿੰਦਾ, "ਬਾਈ, ਆਪਣਾ ਅਰਸ਼ ਫੌਜ 'ਚ ਭਰਤੀ ਹੋ ਗਿਆ।" ਮੈਨੂੰ ਬਹੁਤ ਬੇਹੱਦ ਜ਼ਿਆਦਾ ਖੁਸ਼ੀ ਹੋਈ, ਕਿਉਂਕਿ ਮੈਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਕਿਉਂਕਿ ਸਾਡੇ ਜਦੋਂ ਆਮ ਘਰਾਂ 'ਚੋਂ ਉੱਠ ਕੇ ਜਦੋਂ ਕੋਈ ਕਿਸੇ ਵੀ ਛੋਟੀ ਜਾਂ ਵੱਡੀ ਸਰਕਾਰੀ ਨੌਕਰੀ ਤੇ ਲੱਗਦਾ ਗਾ, ਤਾਂ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ, ਕਿਉਂਕਿ ਸਾਡੇ ਕੋਲ ਕੋਈ ਜਾਇਦਾਦਾਂ ਨਹੀਂ ਹੁੰਦੀਆਂ। ਅਸੀਂ ਸ਼ੁਰੂ ਤੋਂ ਹੀ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਜਿਹੜੀ ਕਰਦੇ ਹਾਂ, ਘਰ ਦੀ ਗਰੀਬੀ ਨੂੰ ਵੇਖ ਕੇ, ਮਾਂ ਪਿਓ ਨੂੰ ਦਿਹਾੜੀ ਕਰਦੇ ਵੇਖ ਕੇ, ਕਿਵੇਂ ਉਹ ਸਾਨੂੰ ਕਿਹੜੀਆਂ ਹਾਲਾਤਾਂ ਵਿੱਚ ਸਾਨੂੰ ਉਹ ਪੜ੍ਹਾਉਂਦੇ ਨੇ। ਫਿਰ ਸਾਡਾ ਇੱਕੋ ਇੱਕ ਮਕਸਦ ਹੁੰਦਾ ਗਾ ਕਿ ਚੰਗੀ ਨੌਕਰੀ ਜਾਂ ਚੰਗੇ ਕੰਮਕਾਰ ਸੈੱਟ ਕਰਕੇ ਅਸੀਂ ਆਪਣੇ ਆਪ ਨੂੰ ਕਾਮਯਾਬ ਕਰੀਏ। ਅਰਸ਼ ਹੁਣ 5-6 ਮਹੀਨਿਆਂ ਬਾਅਦ ਪਹਿਲੀ ਵਾਰ ਪਹਿਲੀ ਛੁੱਟੀ ਆਇਆ। ਫੌਜੀ ਵਰਦੀ ਵਿੱਚ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਕੋਈ ਮਾਪਿਆਂ ਦਾ ਪੁੱਤ ਸਰਕਾਰੀ ਨੌਕਰੀ ਲੱਗਣ ਤੋਂ ਬਾਅਦ ਆਪਣੇ ਘਰ ਪਹੁੰਚਦਾ ਤਾਂ ਕੋਈ ਟਿਕਾਣਾ ਨਹੀਂ ਰਹਿੰਦਾ ਕਿ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਆ। ਮੇਰੀ ਭੈਣ ਨੂੰ ਤੇ ਸਾਡੇ ਜਮਾਈ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਜਦੋਂ ਉਹਨੇ ਪਹਿਲੀ ਛੁੱਟੀ ਆਉਣਾ ਸੀ ਤਾਂ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਫੋਨ ਕਰਕੇ ਬੁਲਾਇਆ। ਦੇਖੋ ਕਿੰਨੀ ਖੁਸ਼ੀ ਹੈ ਇਹਨਾਂ 'ਚ ਸਾਰਿਆਂ 'ਚ, ਹੈ ਨਾ? ਸਾਰਿਆਂ ਨੂੰ ਫੋਨ ਕਰਕੇ ਬੁਲਾਇਆ, ਸਾਰੇ ਇੱਕ ਬੁਲਾਵੇ ਤੇ ਪਹੁੰਚ ਗਏ, ਕਿਉਂਕਿ ਹਰ ਇੱਕ ਬੰਦੇ ਨੂੰ, ਸਾਡੇ ਆਮ ਘਰਾਂ ਵਿੱਚ ਆਮ ਕਹਾਵਤ ਹੁੰਦੀ ਹੈਗੀ ਕਿ ਜਦੋਂ ਵੀ ਕੋਈ ਸਾਡਾ ਧੀ ਜਾਂ ਪੁੱਤ ਜਾਂ ਕੋਈ ਹੋਰ ਸਾਡਾ ਪਰਿਵਾਰ ਦਾ ਮੈਂਬਰ ਕਿਸੇ ਸਰਕਾਰੀ ਨੌਕਰੀ ਤੇ ਲੱਗਦਾ ਗਾ, ਤਾਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਸਾਡਾ ਹੁੰਦਾ ਗਾ ਕਿ ਜਦੋਂ ਸਾਡਾ ਕੋਈ ਧੀ ਪੁੱਤ ਨੌਕਰੀ ਲੱਗਦਾ ਗਾ, ਤਾਂ ਸਾਡੇ ਘਰ ਦੀ ਜੇ ਇੱਕ ਵੀ ਲੱਗ ਗਿਆ ਨਾ, ਤਾਂ ਸਿਆਣੇ ਕਹਿੰਦੇ ਨੇ ਵੀ ਘਰ ਦੀ ਗਰੀਬੀ ਚੱਕੀ ਜਾਂਦੀ ਆ। ਅਰਸ਼ਦੀਪ ਸਿੰਘ ਦਾ ਜਿਹੜਾ ਪਿੰਡ ਆ, ਉਹ ਕਾਲੇਕੇ, ਜ਼ਿਲ੍ਹਾ ਬਰਨਾਲੇ ਦੇ ਵਿੱਚ ਪੈਂਦਾ ਗਾ। ਅਰਸ਼ਦੀਪ ਸ਼ੁਰੂ ਤੋਂ ਹੀ ਮਾਪਿਆਂ ਦਾ ਇੱਕ ਸਾਹੂ ਜਿਹਾ, ਮਿਲਾਪੜੇ ਸੁਭਾਅ ਦਾ ਤੇ ਨਸ਼ਾ ਰਹਿਤ ਨੌਜਵਾਨ ਆ। ਮੈਨੂੰ ਬੇਹੱਦ ਜ਼ਿਆਦਾ ਖੁਸ਼ੀ ਹੋਈ ਤੇ ਮੈਂ ਸੋਚਿਆ ਕਿ ਸਾਰਿਆਂ ਨਾਲ ਇਹ ਵੀਡੀਓ ਸ਼ੇਅਰ ਕੀਤੀ ਜਾਵੇ, ਤਾਂ ਕਿ ਹੋਰ ਕਿਸੇ ਦਾ ਵੀ ਹੌਸਲਾ ਬੁਲੰਦ ਹੋਵੇ ਆਪਣੇ ਧੀ ਪੁੱਤ ਨੂੰ ਇਸ ਤਰ੍ਹਾਂ ਵੇਖਣ ਦਾ, ਹੈ ਨਾ। ਮੇਰੇ ਵੱਲੋਂ ਦਿਲੋਂ ਦੁਆਵਾਂ ਨੇ ਮੇਰੇ ਭਾਣਜੇ ਅਰਸ਼ਦੀਪ ਸਿੰਘ ਦੇ ਲਈ ਕਿ ਉਹ ਦੇਸ਼ ਸੇਵਾ ਵਿੱਚ ਭਰਤੀ ਹੋਇਆ। ਅਸੀਂ ਹਮੇਸ਼ਾ ਹੀ ਸਲਾਮ ਕਰਦੇ ਹਾਂ ਫੌਜੀ ਭਰਾਵਾਂ ਨੂੰ ਕਿ ਸਾਨੂੰ ਉਹ ਤੱਤੀ ਵਾ ਨਹੀਂ ਲੱਗਣ ਦਿੰਦੇ। ਅਰਸ਼ਦੀਪ ਨੂੰ ਮੇਰੇ ਵੱਲੋਂ ਫਿਰ ਤੋਂ ਆਖਰੀ ਤੋਂ ਦਿਲੋਂ ਦੁਆਵਾਂ, ਹੱਸਦੇ ਰਹੋ, ਵੱਸਦੇ ਰਹੋ, ਜਵਾਨੀਆਂ ਮਾਣੋ।